ਆਪਾਂ ਸਲਵਾਰ ਜ਼ਿਆਦਾ ਭਾਰੀ ਨਹੀਂ ਬਣਾਵਾਂਗੇ, ਕਿਉਂਕਿ ਗਰਮੀ ਦਾ ਮਹੀਨਾ, ਤਾਂ ਆਪਾਂ ਨੇ ਹਲਕੀ ਹੀ ਸਲਵਾਰ ਬਣਾਉਣੀ ਹੈ ਬਰਸਰ ਦੇ ਕੱਪੜੇ ਦੀ। ਜਾਂ ਆਪਾਂ ਇਹ ਨਹੀਂ ਕਿ ਬਰਸਰ ਕੱਪੜਾ ਲਿਆ ਖੁੱਲ੍ਹਾ ਉੱਦਾਂ ਪਲਟ ਕੇ ਬਣਾਉਣੀ, ਨਹੀਂ, ਇਹਦੇ ਵਿੱਚ ਵੀ ਆਪਾਂ ਭਾਰੀ ਸਲਵਾਰ ਕਰ ਸਕਦੇ ਹਾਂ ਜਿੰਨੀ ਆਪਾਂ ਰੱਖਦੇ ਹਾਂ, ਹਨਾ। ਆਪਣਾ 7 ਇੰਚ ਤਾਂ ਤਕਰੀਬਨ ਆਪਾਂ ਬੈਲਟ ਸਾਰੇ ਪਾਉਂਦੇ ਹੀ ਆ। ਮੈਂ ਇਹਦੀ ਲੰਬਾਈ ਰੱਖੀ ਹੈ ਜੀ, ਕਟਿੰਗ ਰੱਖੀ ਹੈ ਇਹਦੀ, ਮੈਂ 31 ਦੀ ਕਟਿੰਗ ਰੱਖੀ ਹੈ। ਮੈਂ 31 ਦੀ ਕਟਿੰਗ ਰੱਖ ਲਈ। ਮੈਂ ਇਹਨੂੰ ਫੋਲਡ ਕੀਤਾ ਕੱਪੜੇ ਨੂੰ, ਸਿੰਗਲ ਕੱਪੜੇ ਨੂੰ, ਮਤਲਬ ਕਿ ਬਰਸਰ ਦਾ ਨਹੀਂ ਕੀਤਾ, ਫੋਲਡ ਕਰਕੇ ਬਣਾ ਲਿਆ। ਤੇ ਕਿਉਂਕਿ ਮੈਂ ਸਲਵਾਰ ਹੈਵੀ ਨਹੀਂ ਰੱਖਣਾ ਪਸੰਦ ਕਰਦੀ ਹਾਂ। ਤੇ ਇਧਰੋਂ ਰੱਖ ਲਿਆ ਆਪਾਂ ਫਿਰ ਆਸਣ। ਆਸਣ ਰੱਖਿਆ ਮੈਂ 10 ਇੰਚ। ਤੁਸੀਂ ਕਿੰਨਾ ਰੱਖਦੇ ਹੋ ਤੁਸੀਂ ਰੱਖ ਸਕਦੇ ਹੋ, ਪਰ ਮੈਂ 10 ਇੰਚ ਰੱਖਿਆ। ਇੱਥੋਂ ਰੱਖਾਂਗੀ ਮੈਂ 1.5 ਇੰਚ, ਜੋ ਮੂਹਰੀ ਵਾਸਤੇ ਆਪਾਂ ਰੱਖਦੇ ਹੁੰਦੇ ਹਾਂ ਇੱਥੋਂ। ਜੇ ਆਪਾਂ 1.5 ਇੰਚ ਇਹ ਰੱਖ ਲਿਆ ਚੀਜ਼, ਇੱਥੋਂ ਰੱਖਤੀ 10 ਇੰਚ, ਤਾਂ ਆਪਾਂ ਇਹਨੂੰ ਰੱਖਾਂਗੇ 10.5 ਇੰਚ, ਕਿਉਂਕਿ ਆਪਣਾ 10.5 ਇੰਚ ਇਸ ਲਈ ਰੱਖਣਾ ਕਿਉਂਕਿ ਆਪਾਂ ਉੱਧਰੋਂ 9 ਇੰਚ ਦਾ ਆਸਣ ਤਿਆਰ ਕਰਨਾ ਹੀ ਕਰਨਾ ਵਾ ਆਪਾਂ ਨੇ। ਇਹ ਰੱਖ ਲਈ ਚੀਜ਼। ਤੇ ਜਾਂ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਇੱਥੋਂ 9 ਇੰਚ ਸਿੱਧਾ ਆਸਣ ਤਿਆਰ ਰੱਖ ਲਿਆ। ਇਹ ਸਭ ਤੋਂ ਸਰਲ ਤਰੀਕਾ ਵਾ ਕਿ ਸਿੱਧਾ 9 ਰੱਖਿਆ, 9 ਤੇ ਕਟਿੰਗ ਲਾਤੀ। ਇੱਥੇ ਕੋਈ ਆਪਾਂ ਨਹੀਂ ਰੱਖਣਾ ਵੀ ਜਾਂ 1.5 ਇੰਚ ਰੱਖੀਏ ਜਾਂ 2 ਰੱਖੀਏ, ਨਹੀਂ। ਆਪਾਂ ਇੱਧਰ ਜਿੰਨੀ ਲੰਬਾਈ ਲਈ ਆ ਉਧਰ ਉਸ ਤਰੀਕੇ ਦੇ ਨਾਲ ਆਪਾਂ ਇੱਧਰ ਆਸਣ ਰੱਖ ਕੇ ਫਿਰ ਸਿੱਧਾ ਉਹਨੂੰ ਕਾਟ ਪਾ ਲੈਣੀ ਹੈ। ਤੇ ਇਹਨੂੰ ਆਪਾਂ ਇੱਥੋਂ ਕੱਟ ਦਿਆਂਗੇ ਸਿੱਧਾ ਇਸ ਤਰੀਕੇ ਦੇ ਨਾਲ। ਤੁਹਾਨੂੰ ਪਤਾ ਲੱਗ ਜੂਗਾ ਕਿੰਨੇ ਇੰਚ ਰੱਖਣਾ। ਆਪਾਂ ਇਹਦੇ 31 ਦੀ ਥਾਂ ਤੇ ਫਿਰ ਇਹਦੀ ਰੱਖਾਂਗੇ ਆਪਾਂ 33 ਇੰਚ ਲੰਬਾਈ, ਠੀਕ ਹੈ ਜੀ। 33 ਇੰਚ ਲੰਬਾਈ ਦੇ ਰੱਖਣ ਦੇ ਨਾਲ ਦੇਖੋ ਬਹੁਤ ਹੀ ਸੋਹਣਾ ਆ ਜਾਂਦਾ। ਫਿਰ ਉਧਰ ਵੀ ਆਸਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ, ਬਿਲਕੁਲ ਛੋਟੇ ਜਿਹੇ ਸਰਲ ਤਰੀਕੇ ਦੇ ਨਾਲ ਇਹ ਚੀਜ਼ ਆ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕਰਕੇ ਕੱਟੋ, ਬਹੁਤ ਹੀ ਆਸਾਨ, ਬਹੁਤ ਹੀ ਘੱਟ ਸਮੇਂ ਦੇ ਵਿੱਚ ਜਲਦੀ ਕੱਟ ਹੋ ਜਾਂਦੀ ਹੈ। ਮੈਨੂੰ ਤਾਂ ਨਹੀਂ ਚੰਗਾ ਲੱਗਦਾ ਕਿ ਜ਼ਿਆਦਾ ਟਾਈਮ ਲਾ ਕੇ ਕੱਟਿਆ ਜਾਵੇ। ਇਸ ਤਰ੍ਹਾਂ ਨਿਸ਼ਾਨੀਆਂ ਆਪਾਂ ਲਾ ਲਈਆਂ। ਇਹਦੇ ਇਹ ਵੀ ਘੱਟ ਚੱਲ ਰਿਹਾ ਵਾ ਚੌਕ ਵੀ। ਤਾਂ ਆਪਾਂ ਆਪਦੀ 31 ਇੰਚ ਦਾ ਹਿਸਾਬ ਜ਼ਰੂਰ ਰੱਖਣਾ ਕਿ ਸਾਡੀ 31 ਇੰਚ ਕਟਿੰਗ ਰਹਿਣੀ ਚਾਹੀਦੀ ਹੈ ਤਿਆਰ। ਇੱਥੋਂ ਆਪਾਂ ਇਹਨੂੰ ਸਿੱਧਾ, ਬਿਲਕੁਲ ਸਿੱਧਾ ਕੱਟ ਲਿਆ। ਆਪਾਂ ਇੱਥੋਂ ਲੈ ਗਏ, ਇਹ ਆਪਣਾ 9 ਇੰਚ ਆਸਣ ਆਪਣੇ ਆਪ ਤਿਆਰ ਰਹਿ ਗਿਆ। ਫਿਰ ਆਪਾਂ ਇਹਨੂੰ ਕੱਪੜੇ ਨੂੰ ਬਿਲਕੁਲ ਸਿੱਧਾ ਕਰ ਲਾਂਗੇ। ਤੇ ਦੇਖੋ ਤੁਸੀਂ, ਬੜੇ ਸਰਲ ਤਰੀਕੇ ਦੇ ਨਾਲ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਕਟਿੰਗ ਹੁੰਦੀ ਹੈ ਕਿ ਸਿਰਫ 2 ਮਿੰਟ ਸਲਵਾਰ ਕੱਟਣ ਨੂੰ ਲੱਗਦੇ ਨੇ, ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ ਵਾ। ਮੈਂ ਤਾਂ ਇਸ ਤਰੀਕੇ ਨਾਲ ਕੱਟਦੀ ਹਾਂ ਤੇ ਤੁਸੀਂ ਕਿਸ ਤਰੀਕੇ ਨਾਲ ਕੱਟਦੇ ਹੋ ਤੇ ਤੁਸੀਂ ਦੇਖਿਓ, ਪਰ ਮੈਂ ਤੁਹਾਨੂੰ ਆਪਣਾ ਤਰੀਕਾ ਦੱਸ ਦਿੰਦੀ ਹਾਂ ਕਿ ਇਸ ਤਰੀਕੇ ਨਾਲ ਇਹ ਵਧੀਆ ਬਣਦੀ ਹੈ।
ਲਓ ਜੀ, ਹੁਣ ਆਪਾਂ ਇੱਥੋਂ ਇਹਨੂੰ ਇਹ ਆਸਣ ਦੇ ਨਾਲ ਆਸਣ ਜੋੜ ਲਿਆ ਤੇ ਇਧਰੋਂ ਵੀ ਬਰਾਬਰ ਦਾ ਕਰ ਲੈਣਾ ਆਪਾਂ ਇਹਨੂੰ। ਵਲ ਕੱਢ ਲੈਣੇ, ਵਲ ਰਹਿ ਗਏ ਤਾਂ ਆਪਣਾ ਸਾਰੀ ਸਲਵਾਰ ਦੇ ਸੱਤਿਆਨਾਸ਼ ਹੋ ਜਾਣਾ। ਆਹ ਲਓ ਜੀ, ਹੁਣ ਇੱਥੇ ਰਹੇਗੀ ਆਪਣੀ 31 ਦੀ ਤਿਆਰ। ਮੈਂ 31 ਪਾਉਣੀ ਹੈ, ਤੁਸੀਂ ਕਿੰਨਾ ਪਾਉਣੇ ਆ, 33 ਪਾਉਣੇ, ਜਿੰਨੀ ਤੁਹਾਡੀ ਲੰਬਾਈ ਦੇ ਹਿਸਾਬ ਨਾਲ ਉਹ ਰਹੇਗੀ। ਇੱਥੇ ਆਪਣਾ ਉਹੀ ਆ ਜਾਏਗੀ, ਇੱਧਰ 2 ਇੰਚ ਦੀ ਕਟਿੰਗ ਇੱਧਰ ਨਿਕਲ ਜਾਏਗੀ। ਬਿਲਕੁਲ ਸਹੀ ਆਇਆ ਆਪਣਾ। ਲਓ ਜੀ, ਆਪਣੀ ਸਲਵਾਰ ਦੇ ਕੁੰਦੇ ਕੱਟ ਕੇ ਬਿਲਕੁਲ ਰੈਡੀ ਹੋ ਗਏ। ਅਗਰ ਤੁਸੀਂ ਹੈਵੀ ਸਲਵਾਰ ਰੱਖਣੀ ਆ ਤਾਂ ਆਸਣ ਵੇਲੇ ਮੈਂ ਤੁਹਾਨੂੰ ਇਸ ਕੱਪੜੇ ਤੇ ਦੱਸ ਦਿੰਨੀ ਆ ਕਿ ਜਿੱਦਾਂ ਰੱਖ ਲਓ ਕਿ ਚੌਰਸ ਕੱਪੜਾ ਆਪਣਾ ਤੇ ਤੁਸੀਂ ਰੱਖਣੀ ਹੈ ਸਲਵਾਰ ਹੈਵੀ ਤੇ ਕੱਪੜਾ ਵੀ ਤੁਹਾਡੇ ਕੋਲੇ ਹੈਗਾ, ਜੇ ਉਸ ਤਰੀਕੇ ਦੇ ਨਾਲ ਤੁਹਾਡੀ ਘੱਟ ਸਲਵਾਰ ਬਣਦੀ ਆ ਤਾਂ ਤੁਸੀਂ ਇਹ ਚੀਜ਼ਾਂ ਨੂੰ ਇੱਥੋਂ ਨਾਪ ਲਿਆ ਕਰੋ ਕਿ 15 ਇੰਚ ਨਾਪ ਲਿਆ ਕਰੋ, 15 ਇੰਚ ਰੱਖ ਲਈ ਤੇ ਇਧਰੋਂ 9 ਇੰਚ ਦੇ ਆਸਣ ਦੇ ਹਿਸਾਬ ਨਾਲ ਇੱਥੇ ਜਿਹੜਾ ਸਾਈਡ ਤੋਂ ਕੱਪੜਾ ਲੈਂਦਾ ਉਹ ਤੁਸੀਂ ਕੱਪੜਾ ਪਾ ਲਿਆ ਕਰੋ, ਜੋ ਕਿ ਮੈਂ ਪਹਿਲਾਂ ਸਲਵਾਰ ਦੇ ਵਿੱਚ ਪਾਇਆ ਤੇ ਤੁਹਾਨੂੰ ਉਹ ਦਿਖਾਇਆ ਵੀ ਸੀਗਾ। ਪਰ ਮੈਂ ਹੈਵੀ ਨਹੀਂ ਕਰਨੀ ਇਹ, ਗਰਮੀ ਬਹੁਤ ਲੱਗਦੀ ਹੈ, ਆਪਾਂ ਹਲਕੀ ਹੀ ਸਲਵਾਰ ਕਰਾਂਗੇ। ਕੱਪੜਾ ਆਪਣੇ ਕੋਲ ਬਹੁਤ ਸੀਗਾ ਪਰ ਆਪਾਂ ਹੈਵੀ ਨਹੀਂ ਕੀਤਾ। ਹੁਣ ਆਪਾਂ ਲਾਹ ਲੈਣੇ ਆ ਕੁੰਦੇ। ਕੁੰਦੇ ਆਪਾਂ ਲਾਵਾਂਗੇ ਇੱਕ ਸਾਈਡ ਤੋਂ ਕਰਕੇ। ਕੁੰਦੇ ਲਾਹ ਲਏ, ਮਤਲਬ ਕਿ ਜਿਹਨੂੰ ਗੋਡੇ ਕਹਿੰਦੇ ਨੇ ਉਹ ਚੀਜ਼, ਉਹ ਪਾਉਣੇ ਨੇ ਮੈਂ 14 ਇੰਚ। 15 ਪਾਓ, 14 ਪਾਓ, ਹਨਾ, ਜੇ 15 ਕਰਾਂਗੇ ਤੇ 14 ਰਹਿ ਜਾਣਗੇ, ਅੱਧਾ ਅੱਧਾ ਇੰਚ ਆਪਣੀ ਉੱਧਰ ਆ ਜਾਣੀ ਹੈ ਸਿਲਾਈ ਦੇ ਵਿੱਚ। ਤੁਹਾਨੂੰ ਨਾਪ ਕੇ ਦਿਖਾ ਦਿੰਦੇ ਆ, ਵੀਡੀਓ ਜਰਾ ਲੰਬੀ ਹੋ ਜੂ, ਫੇਰ ਲੰਬੀ ਵੀਡੀਓ ਨੂੰ ਕੋਈ ਦੇਖਣਾ ਪਸੰਦ ਨਹੀਂ ਕਰਦਾ, ਸਕਿੱਪ ਕਰ ਦਿੰਦੀਆਂ ਭੈਣਾਂ। ਅੱਜ ਕੱਲ੍ਹ ਭੈਣਾਂ ਤੇਜ਼ ਹੋ ਗਈਆਂ ਕਿ ਸਕਿੱਪ ਕਰ ਦਿਓ ਬਸ। ਇਹ 14 ਨੇ ਮੇਰੇ, 15, ਇਹ 15 ਇੰਚ ਹੀ ਦੇਖੋ ਆਪਣੇ ਆਪ ਹੀ 15 ਹੋ ਗਿਆ, ਉਹਨੂੰ ਪਤਾ ਲੱਗ ਗਿਆ ਮੈਂ 15 ਹੀ ਹੋ ਜਾਵਾਂ, ਹਨਾ। ਇਹ 15 ਨੇ। ਲੰਬਾਈ ਰੱਖਣੀ ਆਪਾਂ ਕਿੰਨੀ, 31 ਇਹਦੀ ਗੋਡਿਆਂ ਦੀ, ਕਿਉਂਕਿ ਆਪਣੇ 31 ਉਹੀ ਆ, ਉਧਰ ਵੀ 31 ਸੀਗੇ। ਥੋੜਾ ਜਿਹਾ ਉੱਪਰ ਰੱਖ ਲਿਆ ਕਰੋ, ਅੱਧਾ ਕੁ ਇੰਚ 31 ਤੋਂ, ਜਿਵੇਂ 31.5 ਰੱਖ ਲਿਆ, ਕਿਉਂਕਿ ਕਈ ਵਾਰੀ ਕਾਣ ਨਿਕਲ ਜਾਂਦਾ ਵਾ, ਫਿਰ ਕਾਣ ਨਿਕਲੇ ਤਾਂ ਅੱਛਾ ਸੂਟ ਦੇ ਫਾਹ ਦੀ ਵੱਢ ਹੁੰਦੀ ਆ। ਲਓ ਜੀ, ਇਹ ਆਪਣੀ ਸਲਵਾਰ ਕੱਟ ਕੇ ਤਿਆਰ ਆ। ਉਹ ਸਾਈਡ ਤੋਂ ਲੈ ਜਾਏਗੀ ਬੈਲਟ।
ਇਹ ਕੱਪੜਾ ਵੀ ਖਿਸਕਦਾ ਜਾਵਾ। ਇਹ ਆਪਣੀ ਹੋ ਗਈ ਸਲਵਾਰ ਦੀ ਕਟਾਈ। 15 ਇੰਚ ਰੱਖਿਆ ਆਪਾਂ, ਫੋਲਡ ਕਰਾਂਗੇ ਤਾਂ 7.5 ਆਏਗਾ, ਅੱਧਾ ਇੰਚ ਵਿੱਚ ਆ ਜਾਏਗਾ ਆਪਣਾ ਸਿਉਣਾ ਚ ਦੋਨੀ ਸਾਈਡ ਤੇ। ਵੈਸੇ ਤਾਂ 1 ਇੰਚ ਆਉਣਾ ਚਾਹੀਦਾ, ਜ਼ਿਆਦਾ ਦੱਬਣਾ ਚਾਹੀਦਾ, ਪਰ ਮੈਂ 1 ਇੰਚ ਰੱਖ ਕੇ ਉਸ ਹਿਸਾਬ ਨਾਲ ਰੱਖਿਆ। ਆ ਲਓ ਜੀ, ਆਪਣੀ ਸਲਵਾਰ ਦੀ ਕਟਿੰਗ ਹੋ ਗਈ ਤਿਆਰ। ਤੇ ਆਪਾਂ ਹੁਣ ਕੱਢਦੇ ਹਾਂ ਬੈਲਟ। ਬੈਲਟ ਮੈਂ ਹਲੇ ਇਰਾਦਾ ਕਿ ਸ਼ਾਇਦ ਕਮੀਜ਼ ਦੇ ਸਾਈਡ ਚੋਂ ਨਿਕਲੇ ਕੱਪੜਾ, ਉਹਦੀ ਬੈਲਟ ਕੱਢ ਲਈਏ ਤੇ ਫਿਰ ਬਾਕੀ ਆਪਾਂ ਕੱਪੜਾ ਇਹ ਖਰਾਬ ਨਹੀਂ ਕਰਾਂਗੇ। ਤੇ ਜੇ ਨਾ ਨਿਕਲਿਆ ਤਾਂ ਆਪਾਂ ਇਹਦੇ ਵਿੱਚੋਂ ਸਾਈਡ ਤੋਂ ਬੈਲਟ ਪਾ ਲਾਂਗੇ। ਬੈਲਟ ਕਿਹੜੀ ਚੀਜ਼ ਦੀ ਪਏਗੀ? ਜੋ ਆਪਣਾ ਇਹ ਕੱਪੜਾ ਸਾਈਡ ਤੋਂ ਨਿਕਲ ਗਿਆ, ਇਹਦੀ ਬੈਲਟ ਪੈ ਜਾਏਗੀ ਇਦਾਂ ਕਰਕੇ, ਇਸ ਤੋਂ ਹੀ ਬੈਲਟ ਨਿਕਲ ਜਾਏਗੀ। ਤੇ ਪਰ ਆਪਾਂ ਹਲੇ ਨਹੀਂ ਕੱਢਾਂਗੇ, ਫਿਰ ਵੀ ਚਲੋ ਬੈਲਟ ਕੱਢ ਕੇ ਵੀ ਕਾਫੀ ਕੱਪੜਾ ਆਪਣਾ ਬਚ ਜਾਂਦਾ ਵਾ, ਤਕਰੀਬਨ ਕਿ ਅੱਧਾ ਮੀਟਰ ਦੇ ਉੱਪਰ ਮੋਟਾ ਹਿਸਾਬ। ਹੁਣ ਆਪਾਂ ਕੱਟਦੇ ਹਾਂ ਕਮੀਜ਼।